ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਅੱਜ ਦਸ਼ਮੇਸ਼ ਟੈਕਸੀ ਯੂਨੀਅਨ ਦੇ ਵਿੱਚ ਪਹੁੰਚੇ ਆ ਤੇ ਮੈਂ ਤੁਹਾਡਾ ਛੋਟਾ ਭਰਾ ਅਮਨ ਬੈਨੀਪਾਲ ਤੇ ਵੀਰ ਉਹਨਾਂ ਕੋਲ ਆਏ ਸੀ ਅੱਜ ਰੇਟਾਂ ਨੂੰ ਲੈ ਕੇ। ਵੀਰ ਉਹਨਾਂ ਨੇ ਮੀਟਿੰਗ ਕੀਤੀ ਸੀਗੀ, ਸਾਰੇ ਭਰਾ ਮਹਿ- ਮੈਂਬਰ ਸਾਹਿਬਾਨ ਪਹੁੰਚੇ ਨੇ ਉਰੇ ਤੇ ਆਪਾਂ ਜਾਣਦੇ ਆ ਵੀਰ ਉਹਨਾਂ ਕੋਲੋਂ ਵੀ ਅੱਜ ਦੀ ਜਿਹੜੀ ਮੀਟਿੰਗ ਆ ਇਹ ਕਿਸ ਮੁੱਦੇ ਤੇ ਰੱਖੀ ਗਈ ਹੈ। ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਜਿਹੜੀ ਅੱਜ ਦੀ ਆਪਣੀ ਇਹ ਮੀਟਿੰਗ ਆ ਇਹ ਕਿਉਂ ਬੁਲਾਈ ਗਿਆ, ਕਿਸ ਪਰਪਸ ਨਾਲ ਬੁਲਾਈ ਗਿਆ, ਆਪਣਾ ਮੁੱਦਾ ਦੱਸੋ ਜੀ।
ਪਹਿਲਾਂ ਤਾਂ ਜੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਦਸ਼ਮੇਸ਼ ਟੈਕਸੀ ਯੂਨੀਅਨ ਖੰਨਾ ਵੱਲੋਂ ਤੇ ਤੁਹਾਡਾ ਵੀ ਸਪੈਸ਼ਲ ਧੰਨਵਾਦ ਜੋ ਸਾਡੀ ਆਵਾਜ਼ ਤੁਸੀਂ ਸਾਡੇ ਟੈਕਸੀ ਮਾਲਕ ਅਤੇ ਸਾਡੀਆਂ ਕਸਟਮਰਾਂ ਤੱਕ ਪਹੁੰਚਾਉਂਦੇ ਹੋ, ਉਹਦੇ ਲਈ ਤੁਹਾਡਾ ਧੰਨਵਾਦ। ਗੱਲ ਕਰਦੇ ਜੀ ਆਪਾਂ ਰੇਟਾਂ ਦੀ, ਜੋ ਸਾਡੀ ਪਿਛਲੇ ਦਿਨ ਵੀ ਮੀਟਿੰਗ ਹੋਈ ਸੀਗੀ, ਜੋ ਆਪਾਂ ਨੇ ਤਰਵੈਣੀ ਰਿਜ਼ੋਰਟ ਖੰਨਾ ਵਿਖੇ ਰੱਖੀ ਸੀਗੀ, ਇੱਕ ਰੇਟਾਂ ਨੂੰ ਲੈ ਕੇ ਮੀਟਿੰਗ ਹੋਈ ਸੀਗੀ ਵੀ ਜੋ ਸਾਡੀ ਟੈਕਸੀ ਟ੍ਰੇਡ ਦਾ, ਸਾਡੇ ਕਿੱਤੇ ਦਾ ਨਿਘਾਰ ਹੋ ਰਿਹਾ ਹੈ, ਉਹਦੇ ਬਾਰੇ ਅਸੀਂ ਵਿਚਾਰ ਵਟਾਂਦਰਾ ਕੀਤਾ ਸੀਗਾ ਵੀ ਕੁਝ ਵੀ ਸਾਡੇ ਆਪਣੇ ਹੀ ਆਪਣੀਆਂ ਗਲਤੀਆਂ ਕਾਰਨ ਬਹੁਤ ਘੱਟ ਰੇਟਾਂ ਤੇ ਜਾਂਦੇ ਸੀਗੇ, ਜਿਸ ਕਾਰਨ ਉਹਨਾਂ ਦਾ ਜੋ ਮਤਲਬ ਗੱਡੀਆਂ ਦੀਆਂ ਕਿਸ਼ਤਾਂ, ਮੇਨਟੇਨੈਂਸ ਸਹੀ ਤਰੀਕੇ ਨਾਲ ਨਹੀਂ ਹੋ ਰਹੀ ਸੀਗੀ। ਉਸ ਕਰਕੇ ਅਸੀਂ ਇੱਕ ਰੇਟ ਲਿਸਟ ਜਾਰੀ ਕੀਤੀ ਸੀਗੀ ਉਸ ਦਿਨ। ਇਹ ਰੇਟ ਲਿਸਟ ਜਿਹੜੀ ਵੀ ਆ ਉਹ ਤੁਹਾਨੂੰ ਅਸੀਂ ਦੱਸ ਦਾਂਗੇ ਵੀ ਆਹ ਸਾਡੀ ਰੇਟ ਲਿਸਟ ਆ। ਇਹ ਰੇਟ ਲਿਸਟ ਦੇ ਵਿੱਚ ਅਸੀਂ ਬੜੇ ਵਾਜਬ ਰੇਟ ਰੱਖੇ ਆ। ਪੂਰੇ ਮਤਲਬ ਖੰਨੇ ਏਰੀਏ ਦੇ ਜਿੰਨੇ ਵੀ ਆ, ਉਹ ਸਾਰੇ ਵੀਰਾਂ ਦੀ ਇੱਕ ਰੇਟ ਲਿਸਟ ਜਾਰੀ ਕੀਤੀ ਆ ਅਸੀਂ।
ਵੀਰ ਜੀ, ਇਹ ਜਿਹੜੇ ਤੁਸੀਂ ਰੇ- ਰੇਟ ਲਿਸਟ ਬਣਾਈ ਕੀਤੀ ਆ ਤੇ ਇਹਦੇ ਵਿੱਚ ਕਿਹੜੇ ਕਿਹੜੇ ਰੇਟ ਨੇ? ਇੱਕ ਤੁਸੀਂ ਲੋਕਲ ਪਿੱਕ ਡਰੋਪ ਦੀ ਗੱਲ ਕਰਦੇ ਸੀਗੇ ਵੀ ਲੋਕਲ ਪਿੱਕ ਡਰੋਪ ਬੰਦ ਕੀਤੀ ਆ, ਤੇ ਉਹ ਕਿਹੜੀ ਪਿੱਕ ਡਰੋਪ ਬੰਦ ਕੀਤੀ ਆ ਵੀਰ ਜੀ ਆਪਣੀ, ਉਹ ਦੁਬਾਰਾ ਅੱਜ ਦੱਸ ਦਿਓ, ਕਿਉਂਕਿ ਉਸ ਦਿਨ ਵੀਰ ਜੀ ਪ੍ਰੋਪਰ ਗੱਲ ਨਹੀਂ ਸੀ ਹੋ ਰਹੀ ਉੱਥੇ।
ਹਾਂਜੀ, ਬਿਲਕੁਲ ਤੁਹਾਡਾ ਸਹੀ ਮੁੱਦਾ ਇਹ। ਆਪਾਂ ਗੱਲ ਕਰੀਏ ਪਹਿਲਾਂ ਤਾਂ ਜਿਹੜੀ ਰੇਟਾਂ ਦੇ ਵੀ ਕਿਹੜੇ ਕਿਹੜੇ ਰੇਟ ਤੈਅ ਕੀਤੇ ਆ। ਵੈਸੇ ਤਾਂ ਅਸੀਂ ਸਾਰੇ ਪੰਜਾਬ ਦੇ, ਪੂਰੇ ਪੰਜਾਬ ਕੀ ਆਲ ਇੰਡੀਆ ਦੇ ਰੇਟ ਤੈਅ ਕੀਤੇ ਆ। ਅੱਜ ਜਿਹਦੇ ਵਿੱਚ ਜੋ ਮੇਨ ਰੇਟ ਆ ਉਹ ਪਿਕ ਡਰੋਪ ਦੇ ਜਿਹੜੀ ਪੰਜਾਬ ਤੋਂ ਦਿੱਲੀ ਨੂੰ ਜਾਂਦੀ ਆ, ਉਹਦੇ ਰੇਟ ਤੈਅ ਕੀਤੇ ਸੀਗੇ ਅਸੀਂ। ਕਾਰ ਦਾ ਜੋ ਰੇਟ ਆ, ਸੈਡਾਨ ਕਾਰ ਦਾ ਰੇਟ ਅਸੀਂ ਚਾਰ ਹਜ਼ਾਰ ਰੁਪਏ ਤੈਅ ਕੀਤਾ। ਉਸ ਤੋਂ ਬਾਅਦ ਜਿਹੜੀ ਆਰਟੀਗਾ ਗੱਡੀ ਆ, ਆਰਟੀਗਾ ਦਾ ਅਸੀਂ ਪੰਜ ਹਜ਼ਾਰ ਰੁਪਏ ਰੇਟ ਤੈਅ ਕੀਤਾ ਹੈ ਤੇ ਨੋਵਾ, ਕੀਆ ਤੇ ਮਰਾਜ਼ੋ ਇਹਦਾ ਅਸੀਂ ਪਚਵੰਜਾ ਸੌ ਰੁਪਏ ਰੇਟ ਤੈਅ ਕੀਤਾ ਹੈ ਤੇ ਉਸ ਤੋਂ ਬਾਅਦ ਕ੍ਰਿਸਟਾ ਕ੍ਰਿਸਟਾ ਛੇ ਹਜ਼ਾਰ ਰੁਪਏ ਰੇਟ ਤੈਅ ਕੀਤਾ ਜੀ। ਇਹ ਪੰਜਾਬ ਤੋਂ ਜਿੰਨਾ ਵੀ ਇਹ ਖੰਨੇ ਤੋਂ ਮੰਨ ਲਓ ਇਹ ਦਿੱਲੀ ਦੇ ਰੇਟ ਆ ਜੀ ਇਹ।
ਤੇ ਤੁਸੀਂ ਡਰਾਈਵਰ ਭਾਈਚਾਰੇ ਨੂੰ, ਆਪਣੇ ਟੈਕਸੀ ਚਾਲਕਾਂ ਵੀਰਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ? ਰੋਕ ਦਾ ਨਾਮ ਵੀਰ ਜੀ, ਇੱਕ ਤੁਸੀਂ ਪਿਕ ਡਰੋਪ ਦੀ ਗੱਲ ਕਰਦੇ ਸੀਗੇ ਵੀ ਜਿਹੜੀ ਪਿਕ ਡਰੋਪ ਦੀ ਬ- ਅਹ ਬੰਦ ਕਰਨ ਦੀ ਗੱਲ ਸੀ, ਉਹ ਕਿਹੜੀ ਪਿਕ ਡਰੋਪ ਆ ਵੀਰ ਜੀ ਜਿਹੜੀ ਬੰਦ ਕਰਨੀ ਆਪਾਂ?
ਹਾਂਜੀ, ਬਿਲਕੁਲ ਜੀ, ਜਿਹੜੀ ਪਿਕ ਡਰੋਪ ਦੀ ਆਪਾਂ ਬੰਦ ਕਰਨ ਦੀ ਗੱਲ ਕਰਦੇ ਸੀ ਉਹ ਲੋਕਲ ਪੰਜਾਬ ਦੀ। ਦੇਖੋ, ਆਪਾਂ ਮੰਨ ਲਓ ਵੀ ਖੰਨੇ ਤੋਂ ਆਪਾਂ ਦਿੱਲੀ ਦਾ ਜਾ ਰਹੇ ਹਾਂ, ਜੰਮੂ ਜਾ ਰਹੇ ਹਾਂ ਆਪਾਂ, ਔਰ ਜਿਹੜੀ ਮਤਲਬ ਖੰਨੇ ਤੋਂ ਲੁਧਿਆਣਾ, ਪਟਿਆਲਾ, ਚੰਡੀਗੜ੍ਹ ਇਹ ਲੋਕਲ ਪਿਕ ਡਰੋਪ ਹੋ ਗਈ, ਇਹਦੇ ਵਿੱਚ ਬਹੁਤ ਸਾਰੇ ਵੀਰਾਂ ਦਾ ਰੋਜ਼ਗਾਰ ਮਰ ਗਿਆ, ਕਿਉਂਕਿ ਸੌ ਦੋ ਸੌ ਰੁਪਇਆ ਪੇਟੀਐਮ ਦੀ ਖਾਤਰ ਆਪਣੇ ਵੀਰ ਸਵਾਰੀ ਆਪਣੇ ਦੂਜੇ ਵੀਰਾਂ ਨੂੰ ਦੇ ਦਿੰਦੇ ਆ, ਬਾਹਰਲੇ ਗੱਡੀਆਂ ਨੂੰ ਦੇ ਦਿੰਦੇ ਆ, ਜਿਹਦੇ ਕਾਰਨ ਆਪਣੀਆਂ ਜਿਹੜੀਆਂ ਲੋਕਲ ਗੱਡੀਆਂ ਉਹ ਖੜੀਆਂ ਰਹਿੰਦੀਆਂ। ਜਿਹੜੀਆਂ ਲੋਕਲ ਪਿਕ ਡਰੋਪ ਆ ਖੰਨੇ ਤੋਂ ਪੰਜਾਬ ਦੀ ਪਿਕ ਡਰੋਪ, ਇਹ ਅਸੀਂ ਬਿਲਕੁਲ ਬੰਦ ਕੀਤੀ ਆ ਜੀ। ਇਹ ਇਹਦੇ ਤੇ ਸਾਰੇ ਵੀਰ ਖਿਆਲ ਰੱਖਣ।
ਵੀਰ ਜੀ, ਤੁਸੀਂ ਟੈਕਸੀ ਆਪਰੇਟਰ ਵੀਰਾਂ ਨੂੰ ਤੇ ਕਸਟਮਰ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ ਜੀ। ਮੈਂ ਜਿਹੜੇ ਵੀ ਸਾਡੇ ਟੈਕਸੀ ਆਪਰੇਟਰ ਵੀਰ ਆ, ਚਾਹੇ ਉਹ ਖੰਨੇ ਦੇ ਆ, ਚਾਹੇ ਨਾਲ ਲੱਗਦੇ ਪਿੰਡਾਂ ਦੇ ਆ ਜਾਂ ਵੱਡੇ ਸ਼ਹਿਰਾਂ ਦੇ, ਜਿਵੇਂ ਲੁਧਿਆਣਾ, ਪਟਿਆਲਾ, ਚੰਡੀਗੜ੍ਹ ਦੇ ਆ, ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਕੋਈ ਗੱਲ ਨਹੀਂ, ਕੋਈ ਵੀ ਵੀਰ ਸਾਡੇ ਸ਼ਹਿਰ ਤੋਂ ਆ ਕੇ ਕੰਮ ਕਰੇ, ਪਰ ਘੱਟੋ ਘੱਟ ਸਾਡੇ ਰੇਟਾਂ ਤੇ ਕੰਮ ਕਰੇ, ਕਿਉਂਕਿ ਦੇਖੋ ਵੀਰੋ, ਇੱਕ ਭਾਈਚਾਰਕ ਸਾਂਝ ਆ, ਇਹਦੇ ਨਾਲ ਆਪਣੀ ਭਾਈਚਾਰਕ ਸਾਂਝ ਵੀ ਬਣੀ ਰਹੂਗੀ ਤੇ ਜੋ ਆਪਣਾ ਕੰਮ ਆ ਉਹ ਵੀ ਵਧੀਆ ਤਰੀਕੇ ਨਾਲ ਹੋਊਗਾ। ਬਾਕੀ ਦੂਜੀ ਗੱਲ ਕਰੀਏ ਆਪਾਂ ਕਸਟਮਰਾਂ ਦੀ, ਕਸਟਮਰਾਂ ਨੂੰ ਵੀ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਖੰਨੇ ਦੇ ਵਿੱਚ ਇਹ ਪੂਰੇ ਖੰਨੇ ਦੀ ਯੂਨੀਅਨ ਬਣੀ ਆ, ਇਹਦੇ ਨਾਲ ਲਾ- ਜਿਹੜੇ ਨਾਲ ਲੱਗਦੇ ਪਿੰਡਾਂ ਜਾਂ ਨਾਲ ਲੱਗਦੇ ਸ਼ਹਿਰ ਆ, ਉਹ ਵੀ ਸਾਡੇ ਰੇਟ ਲਿਸਟ ਫੋਲੋ ਕਰ ਰਹੇ ਆ। ਇਹ ਨਹੀਂ ਗੱਲ ਵੀ ਕੋਈ ਫੋਲੋ ਨਹੀਂ ਕਰ ਰਿਹਾ। ਬਾਰਗਿਨ ਘੱਟੋ ਘੱਟ ਕਰੋ, ਕਿਉਂਕਿ ਜਿਹੜੇ ਅਸੀਂ ਇਹ ਰੇਟ ਬਣਾਏ ਆ, ਬਿਲਕੁਲ ਜੈਨੂਅਨ ਰੇਟ ਬਣਾਏ ਆ। ਇਹਦੇ ਵਿੱਚ ਤੁਸੀਂ ਸਾਡਾ ਸਹਿਯੋਗ ਦਿਓ। ਚਾਹੇ ਤੁਸੀਂ ਗੱਡੀ ਬਾਹਰੋਂ ਵੀ ਮੰਗਾਓ, ਨੋ ਪ੍ਰੋਬਲਮ, ਚਾਹੇ ਕੋਈ ਪਿੰਡ ਦੀ ਗੱਡੀ ਮੰਗਾਓ, ਚਾਹੇ ਸ਼ਹਿਰ ਦੀ ਗੱਡੀ ਮੰਗਾਓ, ਪਰ ਘੱਟੋ ਘੱਟ ਸਾਡੇ ਰੇਟਾਂ ਤੇ ਮੰਗਾਓ, ਕਿਉਂਕਿ ਦੇਖੋ, ਜੇ ਆਉਣੇ ਵਾਲਾ ਟਾਈਮ ਤੁਸੀਂ ਸਹੀ ਰੇਟ ਦੇ ਕੇ ਸਾਨੂੰ ਸਹੀ ਕੰਮ ਦਵੋਗੇ ਤਾਂ ਅਸੀਂ ਅੱਗੇ ਨੂੰ ਕੰਮ ਕਰ ਸਕਦੇ ਹਾਂ, ਤਾਂ ਹੀ ਅਸੀਂ ਤੁਹਾਡੀ ਸਹੀ ਸੇਵਾ ਕਰ ਸਕਦੇ ਹਾਂ।
ਅੱਛਾ ਬਰਨ ਸਾਹਿਬ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਕੀ ਮੇਰੇ ਬੜੇ ਵੀਰ ਨੇ, ਬੈਨੀਪਾਲ ਨੇ ਦੱਸੇ ਦਿੱਤਾ ਨਾ ਜਿਹੜੀਆਂ ਸਾਰੀਆਂ ਗੱਲਾਂ। ਬਾਕੀ ਅਸੀਂ ਕਸਟਮਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜਿਹੜਾ ਵੀ ਸਾਡਾ ਕੰਮ ਆ, ਸਾਡਾ ਸਹਿਯੋਗ ਦਿਓ ਤੇ ਬਾਰਗੇਨਿੰਗ ਘੱਟ ਤੋਂ ਘੱਟ ਕਰੋ ਤੇ ਸਾਰੇ ਵੀਰਾਂ ਦਾ ਸਹਿਯੋਗ ਦਿਓ, ਕਿਉਂਕਿ ਸਾਡੇ ਵੀ ਪਰਿਵਾਰ ਨੇ, ਅਸੀਂ ਵੀ ਵਧੀਆ ਤਰੀਕੇ ਨਾਲ ਕੰਮ ਕਰ ਸਕੀਏ ਤੇ ਸਾਰੇ ਵੀਰ ਸਾਡੇ ਨਾਲ ਖੁਸ਼ ਰਹਿਣ, ਅਸੀਂ ਵੀ ਕੰਮ ਕਰੀਏ।
ਸੰਦੀਪ ਸਿੰਘ ਜੀ।